या नबी, या नबी, या नबी, या
नबी। या नबी।
या रब, या रब, तू जो हर में नई शान दिखा देता है।
या रब, तू जो हर में नई शान दिखा देता है।
या रब, तू जो हर में नई शान दिखा देता है, दीदाए शौक को हैरान बना देता है। डाली डाली तेरी तखलीक के गुण गाती है, पत्ता पत्ता तेरी कुदरत का पता देता है। डाली डाली तेरी तखलीक के गुण गाती है, पत्ता पत्ता तेरी कुदरत का पता देता है।
डाली
हो डाली, हो डाली, डाली डाली तेरी तखलीक के गुण गाती है, पत्ता पत्ता तेरी कुदरत का पता देता। ਕੋਈ ਜਾਇਆ ਖੋਰ ਵੀ ਡੋਲ ਤਾਈਂ, ਹਾਲੋਂ ਸੋਹਣਿਆ ਅਸੀਂ ਬੇਹਾਲ ਹੋ ਗਏ। ਅੱਗੇ ਗੈਰ, ਅੱਗੇ ਗੈਰ ਮੈਨੂੰ ਤਾਨੇ ਮਾਰਦੇ ਸੀ, ਹੁਣ ਤੇ ਆਪਣੇ ਵੀ ਗੈਰਾਂ ਨਾਲ ਹੋ ਗਏ। ਹੁਣ ਤੇ ਕਰਮ ਸਰਦਾਰ ਤੇ ਚਾਹੀਦਾ ਏ, ਮੇਰੇ ਕਾਲਿਆਂ ਤੋਂ ਚਿੱਟੇ ਵਾਲ ਹੋ ਗਏ।
ਹੁਣ ਤੇ ਕਰਮ ਸਰਦਾਰ ਤੇ ਚਾਹੀਦਾ ਓ ਮੇਰੇ ਕਾਲਿਆਂ ਤੋਂ ਚਿੱਟੇ ਵਾਲ ਹੋ ਗਏ।
ਇਹਨੂੰ ਗਾਉਂਦਿਆਂ ਗਾਉਂਦਿਆਂ ਸਾਨੂੰ ਵੀ 20, 15, 20 ਸਾਲ ਹੋ ਗਏ। ਇਹ ਕਰਮ ਹੈ ਮੇਰੇ ਮੁਰਸ਼ਿਦ ਦਾ, ਜਿਨ੍ਹਾਂ ਸਾਨੂੰ ਬਣਾਇਆ। ਬਾਬੇ ਮੁਰਾਦ ਸ਼ਾਹ ਦਾ ਕਰਮ ਹੈ, ਸਾਈਂ ਲਾਡੀ ਸ਼ਾਹ ਸਰਕਾਰ ਦਾ ਕਰਮ ਹੈ। ਇਸ ਨਾਚੀਜ਼ ਨੂੰ ਕੋਈ ਨਹੀਂ ਸੀ ਜਾਣਦਾ। ਇਹ ਕਰਮ ਹੈ ਦਾਤਾ ਗੁਲਜ਼ਾਰ ਸ਼ਾਹ ਸਰਕਾਰ ਦੇ ਮੁਰੀਦਾਂ ਦਾ, ਕਿਉਂਕਿ ਇੰਨਾ ਪਿਆਰ ਮੈਨੂੰ ਜੋ ਮਿਲਿਆ, ਮਾਣ ਸਤਿਕਾਰ ਮਿਲਿਆ, ਸਾਈਂ ਜੀ ਦਾ ਕਰਮ ਹੈ, ਮੁਰਸ਼ਿਦ ਦਾ ਕਰਮ ਹੈ। ਕਿਉਂਕਿ ਹਮੇਸ਼ਾ ਹੀ ਮੈਂ ਰਿਣੀ ਹਾਂ, ਕਰਜ਼ਦਾਰ ਹਾਂ ਸਾਰੀ ਸੰਗਤ ਦਾ, ਕਿਉਂਕਿ ਜਦੋਂ ਬੰਦਾ ਆਪਣਾ ਪਿੱਛਾ ਯਾਦ ਰੱਖਦਾ, ਸਭ ਕੁਝ ਮਿਲਦਾ। ਕਹਿੰਦੇ ਜਿਹਦੇ ਖਾਈਏ ਉਹਦੇ ਗੁਣ ਗਾਈਏ। ਮੈਂ ਤੁਹਾਡਾ ਖਾਣਾ, ਮੇਰੀ ਆਉਣ ਵਾਲੀਆਂ ਪੁਸ਼ਤਾਂ, ਆਉਣ ਵਾਲੀਆਂ ਨਸਲਾਂ ਵੀ ਇਹਨਾਂ ਪਾਕ ਰੂਹਾਂ ਦਾ। ਕਿਉਂ? ਇਜ਼ਮ ਅੱਲਾ ਦਾ ਪੜ੍ਹਦਿਆਂ ਰਹਿਣਾ, ਇਜ਼ਮ ਅੱਲਾ ਦਾ ਪੜ੍ਹਦਿਆਂ ਰਹਿਣਾ, ਸਭ ਨੂੰ ਜਿਹਦਾ ਸਹਾਰਾ।
ਓਏ ਸ਼ੀਲੂ ਓਏ, ਬਾਹਰ ਦਰੀਆਂ ਵਿਛੀਆਂ ਵਾ ਇੱਥੇ, ਦਰੀਆਂ ਵਿਛੀਆਂ, ਦਰੀਆਂ ਵਿਛੀਆਂ ਇੱਥੇ ਸਾਰੀਆਂ ਬਾਹਰ ਬਿਠਾ ਦਿਓ, ਗਰਮੀ ਹੋ ਗਈ ਆ, ਬਾਹਰ ਲੈ ਕੇ ਆਉਣੇ ਕੇਕ ਹੁਣ। ਚਲੋ ਸ਼ੀਲੂ, ਕਰ ਤਿੱਖੇ ਦੰਦ ਮੂਹਰੇ, ਉਹ ਤਿੱਖੇ ਕਰ ਦੰਦ। ਬਸ ਯਾਰ ਭਾਈ, ਬੰਦ ਕਰ ਦੇ, ਬਸ ਕਰੋ ਯਾਰ, ਬਸ ਕਰੋ, ਬਹੁਤ ਬਸ ਕਰੋ।
ਕੱਟ ਕੇ ਵੰਡ ਦਿਓ ਬਸ ਹੁਣ।
ਹੁਣ ਮੈਂ ਕੱਟ ਕੇ ਫੜਾਵਾਂ ਸਾਰਿਆਂ ਨੂੰ। ਮੈਂ ਤਾਂ ਬਹੁਤ ਆ, ਲਾਈਟ ਹੀ ਲਾਈਟ ਆ, ਲਾਈਟਾਂ ਜਗਦੀਆਂ ਲੈ।
ਦੇਖੋ ਕਿੰਨਾ ਫਰਕ ਪੈਂਦਾ। ਕੱਟ ਕੇ ਵੰਡ ਦਈਏ ਨਾ ਹੁਣ, ਕੱਟ ਕੇ ਵੰਡਦੇ ਆ।
ਕੱਟ ਕੇ ਬਣਦੀ ਹੈ ਹੁਣ। ਮੈਂ ਕਿਹਾ ਬਾਹਰ ਬਿਠਾ ਲਓ ਸਾਰੇ ਜਣੇ।
ਆਹ ਭਾਈ ਕੱਟ ਕੇ।
ਬੰਦ ਕਰ ਦੇ ਭਾਈ, ਬੰਦ ਕਰ ਦੇ।
ਭਾਜੀ, ਮੁੱਛਾਂ ਲਿਬੜ ਗਈਆਂ।
ਇੱਕ ਅਲਫ ਤੋਂ ਬਣੇ ਹਜ਼ਾਰਾਂ, ਅਲਫ ਦਾ ਸਮਝ ਇਸ਼ਾਰਾ ਏ। ਲੱਖਾਂ ਵਲੀ ਪੈਗੰਬਰ ਹੋ ਗਏ, ਅਲਫ ਦਾ ਸਮਝ ਇਸ਼ਾਰਾ ਏ। ਬਾਬਾ ਹਾਕਮਾ ਪੜ੍ਹ ਕੇ ਵੇਖ ਸਹੀ, ਇਸ ਇਸ਼ਕ ਦਾ ਵੱਖਰਾ ਨਜ਼ਾਰਾ।
ਬਾਬਾ ਹਾਕਮਾ ਪੜ੍ਹ ਕੇ
ਹੈਂ? ਕਿੱਟ ਉੱਥੇ ਪਈ ਆ, ਕਿੱਟ ਲੈ ਉੱਥੇ।
ਵੇਖ ਸਹੀ, ਇਸ ਇਸ਼ਕ ਦਾ ਵੱਖਰਾ ਨਜ਼ਾਰਾ ਏ।
ਯਾਰ ਨੂੰ ਪਾਉਣ ਲਈ ਬੰਦਾ ਬੜਾ ਕੁਝ ਕਰਦਾ ਹੈ, ਮਹਿਬੂਬ ਦੇ ਰੂਪ ਲਈ, ਮਹਿਬੂਬ ਦੀ ਇੱਕ ਝਲਕ ਲਈ। ਸਾਡੇ ਕੱਚੀ ਗਿਰੀ ਜੀ ਦਾਤਾ ਜੀ ਦੀ ਹਜ਼ੂਰੀ ਵਿੱਚ ਤਸ਼ਰੀਫ ਫਰਮਾਨ ਹੋਏ, ਬਹੁਤ ਸ਼ੁਕਰ। ਇੱਕ ਸੂਰਤ ਤੇਰੀ ਦੇਖਣ ਲਈ,
Jagat Punjabi TV.
ਧੰਨਵਾਦੀ ਸਿੰਬਿਆ ਸੰਧੂ ਹੋ ਗਏ, ਆਪਣੇ ਉਹਦਾ ਨਾਂ ਕੀ ਆ, ਹੈਪੀ ਹੋ ਗਿਆ, ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਧੰਨਵਾਦੀ ਹਾਂ ਅਸੀਂ ਕੁਲਦੀਪ ਸਿੰਘ ਦੇ, ਜਿਹੜੇ ਕਿ ਅਮਰੀਕਾ ਦੇ ਵਿੱਚ ਬੈਠੇ ਹੋਏ ਆ। ਧੰਨਵਾਦੀ ਹਾਂ ਅਸੀਂ ਸੀਮਾ ਦੇ, ਜਿਹੜੀ Canada ਬੈਠੇ ਹੋਏ ਨੇ। ਧੰਨਵਾਦੀ ਅਸੀਂ ਸਮੂਹ ਜੂਤਲਾ ਪਰਿਵਾਰ ਦੇ ਹਾਂ, ਜਿਹੜੇ ਕਿ ਇੰਗਲੈਂਡ ਦੇ ਵਿੱਚ ਸਾਰੇ ਪਰਿਵਾਰ ਧੰਨਵਾਦੀ ਹਾਂ, ਜਿਹੜੇ ਕਿ ਇਸ ਮੇਲੇ ਨੂੰ ਚਾਰ ਚੰਦ ਲਾਉਂਦੇ ਆ, ਬੜੀ ਸੇਵਾ ਕਰਦੇ ਆ। ਧੰਨਵਾਦੀ ਅਸੀਂ ਨਿੱਝਰ ਦੇ ਹੈਗੇ ਹਾਂ, ਭੁਪਿੰਦਰ ਨਿੱਝਰ ਦੇ ਬੇਟੇ ਦੇ, ਜਿਹਨੇ ਕਿ ਸਾਰਾ ਰੰਗ ਦਾ ਸਾਰਾ ਕੰਮ ਖਰਾਬ ਬੜਾ ਕੰਮ ਕੀਤਾ, ਉਸ ਬੱਚੇ ਨੇ ਬੜੀ ਮਿਹਨਤ ਕੀਤੀ ਆ। ਧੰਨਵਾਦੀ ਅਸੀਂ ਹੈਗੇ ਹਾਂ ਕਲੇਰ ਮੁਹੱਲੇ ਦੇ ਉਹਨਾਂ ਬੱਚਿਆਂ ਦੇ, ਜਿਹਨਾਂ ਬੱਚਿਆਂ ਨੇ ਬੜੀ ਮਿਹਨਤ ਕੀਤੀ ਆ, ਪਹਿਲਾਂ ਸਜਾਵਟ ਲਈ, ਫਿਰ ਲੰਗਰ ਵਰਤਾਉਣ ਲਈ। ਅਤੇ ਧੰਨਵਾਦੀ ਕਲੇਰ ਮੁਹੱਲੇ ਦੇ ਵੀ ਆ, ਜਿਹਨਾਂ ਸਾਰਾ ਭਾਂਡੇ ਭੂੰਡੇ ਜੋ ਵੀ ਸਾਰਾ ਕੰਮ ਕੀਤਾ ਹੈਗਾ, ਅਸੀਂ ਧੰਨਵਾਦੀ ਹਾਂ ਸਾਰਿਆਂ ਦੇ ਆ। ਅਤੇ ਜਿੰਨੇ ਬਾਕੀ ਸਾਊਂਡ ਆ, ਧੰਨਵਾਦੀ ਹਾਂ, ਧੰਨਵਾਦੀ ਸਾਰੇ ਉਹ ਸੰਗਤਾਂ ਦੇ ਆ, ਜਿਹੜੇ ਤਿਲ ਫੁੱਲ ਆਪਣੇ ਭੇਟਾ ਸਤਿਕਾਰ ਕਰਦੇ ਮੇਲੇ ਦੇ ਵਿੱਚ, ਇਹ ਸਭ ਦਾ ਧੰਨਵਾਦ ਕਰਦੇ ਆ। ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ, ਹਰ ਮਨੋਂ ਫਤਿਹ ਬਖਸ਼ੇ ਦਾਤਾ, ਸਭ ਦਾ ਭਲਾ ਕਰੇ, ਮਿਹਰ ਕਰੇ।